Good morning, good morning and good morning. ਸਤਿ ਸ਼੍ਰੀ ਅਕਾਲ, ਆਦਾਬ। ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਮੈਂ ਇਸ ਵੇਲੇ ਬ੍ਰੈਂਟਫੋਰਡ ਦੇ ਵਿੱਚ, ਜਿਹੜਾ ਕਿ ਅਪਰੋਕਸੀਮੇਟਲੀ 1.5 ਘੰਟੇ ਦੀ ਦੂਰੀ ਤੇ ਹੈ ਬਰੈਂਪਟਨ ਤੋਂ ਜਾਂ ਟੋਰਾਂਟੋ ਤੋਂ ਕਹਿ ਸਕਦੇ ਹਾਂ। ਤੇ ਇੱਥੇ ਰਾਤੀ ਆਏ ਸੀ। ਪਰਮ ਪਿਆਰੇ ਮਿੱਤਰ ਸਾਹਿਬ ਮੱਲ ਜੀ ਇੱਥੇ ਬਤੌਰ ਅਧਿਆਪਕ ਸੇਵਾਵਾਂ ਨਿਭਾ ਰਹੇ। ਅੱਜ ਛੁੱਟੀ ਸੀਗੀ, ਮਾਰਨਿੰਗ 'ਚ ਮੈਨੂੰ ਸੈਰ ਕਰਾਉਣ ਵਾਸਤੇ ਜੰਗਲ ਵਿੱਚ ਲੈ ਆਏ। ਇੱਕ ਚੀਜ਼ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ, ਤੋ ਮੇਰੀ ਇੱਛਾ ਸੀ ਕਿ ਮੈਂ ਤੁਹਾਨੂੰ ਜ਼ਰੂਰ ਦਿਖਾਵਾਂ। ਜਿਹੜੇ ਵਧੀਆ ਵਧੀਆ ਗੁਣ ਨੇ, ਵਧੀਆ ਲੋਕਾਂ ਦੀਆਂ ਵਧੀਆ ਆਦਤਾਂ ਨੇ, ਆਪਾਂ ਉਹਨੂੰ ਆਪਣੇ ਆਪ 'ਚ ਕਾਪੀ ਕਰੀਏ, ਆਪਣੇ ਆਪ 'ਚ ਰੱਖੀਏ। ਹੁਣ ਇਸ ਵਕਤ ਜਦੋਂ ਕਿ ਪੂਰੀ ਦੁਨੀਆ ਮੋਬਾਈਲ ਟੈਕਨੀਕਲ ਦੁਨੀਆ ਦੇ ਵਿੱਚ ਵਿਚਰ ਚੁੱਕੀ ਹੈ, ਵਿਚਰ ਨਹੀਂ ਕਹਾਂਗੇ ਆਪਾਂ, ਪੂਰੀ ਤਰ੍ਹਾਂ ਗ੍ਰਸ ਚੁੱਕੀ ਹੈ, ਅਜਿਹੇ ਮਾਹੌਲ ਦੇ ਵਿੱਚ ਕਿਤਾਬ ਜਿਹੜਾ ਕਲਚਰ ਹੈ, ਲਿਟਰੇਚਰ ਨੂੰ ਪੜ੍ਹਨਾ ਮੇਰਾ ਖਿਆਲ ਹੁਣ ਸਿਰਫ ਗੋਰਿਆਂ ਦੇ ਹਿੱਸੇ ਰਹਿ ਗਿਆ। ਆਪਾਂ ਕਿਤੇ ਵੇਖੀਏ, ਏਅਰਪੋਰਟ ਤੇ, ਟ੍ਰੇਨ ਦੇ ਵਿੱਚ ਕਿਤੇ ਬੈਠੇ ਹੋਣ, ਕਿਤੇ ਵੇਟਿੰਗ ਰੂਮ 'ਚ, ਜਿਹੜੇ ਗੋਰੇ ਲੋਕ ਨੇ ਉਹਨਾਂ ਦੇ ਹੱਥ 'ਚ ਕਿਤਾਬ ਹੁੰਦੀ ਹੈ। ਕਿਤਾਬ ਦਾ ਸਾਥ ਉਹ ਕਦੇ ਨਹੀਂ ਛੱਡਦੇ। ਇਸੇ ਕਰਕੇ ਕਹਿੰਦੇ ਵੀ ਇੱਕ ਬੜੀ ਸਿਆਣੀ ਕੌਮ ਹੈ, ਪੜ੍ਹੀ ਲਿਖੀ ਤੇ ਸੂਝਵਾਨ ਕੌਮ ਹੈ। ਤਾਂ ਮੋਸਟਲੀ ਹੁਣ ਆਪਾਂ ਕੀ ਹੁੰਦਾ, ਸੀਨ ਅਲੱਗ ਹੈ, ਲੋਕਾਂ ਦੇ ਹੱਥ 'ਚ ਮੋਬਾਈਲ ਹੁੰਦਾ, ਲੈਪਟਾਪ ਹੁੰਦਾ, ਇਲੈਕਟ੍ਰੋਨਿਕ ਗੈਜਟਸ ਨੇ, ਬੰਦੇ ਦੂਰੋਂ ਦੂਰ ਲੱਗੇ ਨੇ। ਇਲੈਕਟ੍ਰੋਨਿਕ ਚੀਜ਼ਾਂ ਦੀ ਵਰਤੋਂ ਤੁਹਾਨੂੰ ਵਿਦਵਾਨ ਨਹੀਂ ਬਣਾ ਸਕਦੀ, ਆਈ ਮੀਨ ਟੂ ਸੇ, ਕਿਉਂਕਿ ਜਿਹੜਾ ਵੀਡੀਓ ਤੁਸੀਂ ਦੇਖਿਆ ਹੁੰਦਾ ਉਹ ਕਿਸੇ ਹੋਰ ਨੇ ਵੀ ਦੇਖਿਆ ਹੁੰਦਾ। ਪਰ ਹੁਣ ਇੱਥੇ ਰੁਕਣ ਦਾ ਸਬਬ ਕੀ ਬਣਿਆ? ਚੱਲਦੇ ਚੱਲਦੇ ਮੈਨੂੰ ਇੱਕ ਇਹ ਡੱਬਾ ਨਜ਼ਰ ਆਇਆ। ਇਹ ਡੱਬਾ ਨਹੀਂ ਹੈ, it's a little free library. ਤੋ ਇਹ ਇੱਕ ਲਾਇਬ੍ਰੇਰੀ ਬਣਾਈ ਆ ਕਿ ਜੰਗਲ ਦੇ ਵਿੱਚ ਤੁਸੀਂ ਚੱਲਦੇ ਚੱਲਦੇ ਦੂਰ ਤੱਕ ਆ ਗਏ ਹੋ, ਤਾਂ ਇੱਥੇ take a book, return a book, ਕਿ ਤੁਸੀਂ ਇੱਕ ਕਿਤਾਬ ਲਓ ਤੇ ਇੱਕ ਕਿਤਾਬ ਇੱਥੇ ਰੱਖ ਜਾਓ। ਸਿਆਣੇ ਕਹਿੰਦੇ ਆ ਵੀ ਜਦੋਂ ਕਿਤੇ ਕਿਸੇ ਚੀਜ਼ ਨੂੰ ਵਟਾਂਦਰਾ ਕਰਨਾ ਹੋਵੇ ਨਾ, ਕਿਸੇ ਚੀਜ਼ ਨੂੰ ਵਟਾਉਣਾ ਹੋਵੇ, ਮੰਨ ਲਓ ਮੇਰੇ ਕੋਲ 1 ਰੁਪਈਆ, ਸਾਹਮਣੇ ਵਾਲੇ ਕੋਲ 1 ਰੁਪਈਆ, ਮੈਂ ਆਪਦਾ ਰੁਪਈਆ ਉਹਨੂੰ ਦੇ ਦਿੱਤਾ, ਉਹਨੇ ਮੇਰਾ ਆਪਦਾ ਰੁਪਈਆ ਮੈਨੂੰ ਦੇ ਦਿੱਤਾ, ਤਾਂ ਦੋਵਾਂ ਕੋਲ ਇੱਕ ਇੱਕ ਰੁਪਈਆ ਹੀ ਰਹੇਗਾ। ਤੇ ਮੰਨ ਲਓ ਮੇਰੇ ਕੋਲ ਇੱਕ ਬਹੁਤ ਵਧੀਆ ਗੱਲ ਹੈ ਜਿਹੜੀ ਸਾਹਮਣੇ ਵਾਲੇ ਨੂੰ ਨਹੀਂ ਪਤਾ, ਤੇ ਸਾਹਮਣੇ ਵਾਲੇ ਕੋਲ ਇੱਕ ਗੱਲ ਜਿਹੜੀ ਮੈਨੂੰ ਨਹੀਂ ਪਤਾ, ਮੈਂ ਆਪਦੀ ਗੱਲ ਉਹਨੂੰ ਦੱਸ ਦਿੱਤੀ ਤੇ ਉਹਨੇ ਆਪਦੀ ਗੱਲ ਮੈਨੂੰ ਦੱਸ ਦਿੱਤੀ, ਮੇਰੇ ਕੋਲੇ ਵੀ ਦੋ ਗੱਲਾਂ ਹੋ ਗਈਆਂ, ਉਹਦੇ ਕੋਲੇ ਵੀ ਦੋ ਗੱਲਾਂ ਹੋ ਗਈਆਂ। ਕਹਿਣ ਦਾ ਭਾਵ ਕਿ ਤੁਸੀਂ ਆਪਣੀ ਕਿਤਾਬ ਦੀ ਨੌਲੇਜ, ਜਿਹੜੀ ਤੁਸੀਂ ਕਿਤਾਬ ਪੜ੍ਹ ਲਈ ਹੈ ਪਰ ਦੂਜੇ ਨੇ ਨਹੀਂ ਪੜ੍ਹੀ, ਉਹ ਪੜ੍ਹੀ ਹੋਈ ਕਿਤਾਬ ਨੂੰ ਤੁਸੀਂ ਇੱਥੇ ਰੱਖੋ ਤੇ ਇਹਨਾਂ ਦੇ ਵਿੱਚੋਂ ਜਿਹੜੀ ਤੁਸੀਂ ਨਹੀਂ ਪੜ੍ਹੀ ਹੋਈ ਕਿਤਾਬ ਉਹਨੂੰ ਲੈ ਜਾਓ। ਤੇ ਆਹ ਤੁਹਾਨੂੰ ਮੈਂ ਥੋੜ੍ਹਾ ਖੋਲ੍ਹ ਕੇ ਦਿਖਾਵਾਂ। ਇਹਨੂੰ ਕੋਈ ਜਿੰਦਰਾ ਨਹੀਂ, ਕੋਈ ਤਾਲਾ ਨਹੀਂ, ਕੋਈ ਇੱਥੇ ਬੰਦਾ ਨਹੀਂ, ਕੋਈ ਲਾਇਬ੍ਰੇਰੀ ਅਟੈਂਡੈਂਟ ਨਹੀਂ ਜਿਹੜਾ ਲਾਇਬ੍ਰੇਰੀ ਨੂੰ ਅਟੈਂਡ ਕਰਦਾ ਹੋਵੇ, ਦੇਖਦਾ ਹੋਵੇ ਕਿ ਭਾਈ ਇੱਥੇ ਤੈਨੂੰ ਫਲਾਨੀ ਕਿਤਾਬ ਇਸ਼ੂ ਕੀਤੀ, ਇੰਨੇ ਦਿਨਾਂ 'ਚ ਦੇ ਕੇ ਜਾਈਂ, ਜਾਂ ਤੁਹਾਡਾ ਫੋਨ ਨੰਬਰ ਨੋਟ ਕਰਦਾ ਹੋਵੇ, ਭਰਾਵਾ ਇੰਨੇ ਦਿਨ ਹੋ ਗਏ ਕਿਤਾਬ ਕਿਉਂ ਨਹੀਂ ਮੋੜੀ। ਇਹ ਤੁਹਾਡੇ ਆਪਣੇ ਆਪ 'ਤੇ ਨਿਰਭਰ ਕਰਦਾ, ਤੁਹਾਡੀ ਗੁੱਡਵਿਲ ਤੇ ਨਿਰਭਰ ਕਰਦਾ ਕਿ ਤੁਸੀਂ ਆਪਣੇ ਆਪ ਨੂੰ ਕਿਵੇਂ ਇਮਾਨਦਾਰ ਦਰਸਾਉਣਾ। ਵੈਸੇ ਵੀ ਜਿਹੜਾ ਬੰਦਾ ਮੇਰਾ ਖਿਆਲ ਕਿਤਾਬ ਪੜ੍ਹਨ ਲੱਗ ਜਾਂਦਾ, ਉਹਦੇ ਵਿੱਚ ਇਹ ਨੈਤਿਕ ਗੁਣ ਤਾਂ ਆ ਹੀ ਜਾਂਦਾ ਕਿ ਉਹਨੇ ਆਪਣੇ ਆਪ ਨੂੰ ਕਿਵੇਂ ਇਮਾਨਦਾਰ ਦਰਸਾਉਣਾ। ਸੋ ਮੈਨੂੰ ਬਹੁਤ ਵਧੀਆ ਗੱਲ ਲੱਗੀ, ਬਹੁਤ ਹੀ ਜ਼ਿਆਦਾ ਵਧੀਆ ਗੱਲ ਲੱਗੀ ਕਿ ਕਿਤਾਬ ਪੜ੍ਹਨ ਤੋਂ ਉੱਤਮ ਕੋਈ ਚੀਜ਼ ਨਹੀਂ, ਨੌਲੇਜ ਜਿਹੜੀ ਆ ਸਭ ਤੋਂ ਉੱਤਮ ਹੈ। ਇੱਥੇ ਆਓ, ਸੈਰ ਦੀ ਸੈਰ, ਕਿਤਾਬ ਦੀ ਕਿਤਾਬ। ਤੁਸੀਂ ਮਾਰਨਿੰਗ 5-6 ਵਜੇ ਇੱਥੇ ਸੈਰ ਤੇ ਨਿਕਲੇ ਹੋਏ ਟ੍ਰੇਲ ਤੇ, ਇੱਥੇ ਆ ਕੇ ਬੈਠਣ ਵਾਸਤੇ ਅੱਗੇ ਬੈਂਚ ਵੀ ਹੈ, ਕਿਤਾਬ ਕੱਢੋ, ਪੜ੍ਹੋ। ਜੇ ਤੁਹਾਡੇ ਕੋਲ ਸਮਾਂ ਨਹੀਂ ਹੈ, ਘਰੋਂ ਇੱਕ ਕਿਤਾਬ ਲੈ ਕੇ ਆਓ, ਪੜ੍ਹੀ ਹੋਈ ਕਿਤਾਬ ਨੂੰ ਇੱਥੇ ਰੱਖ ਜਾਓ, ਇੱਥੋਂ ਨਵੀਂ ਕਿਤਾਬ ਕੱਢ ਕੇ ਲੈ ਜਾਓ। ਬਹੁਤ ਵਧੀਆ ਗੱਲ, ਰੀਅਲੀ ਅਸੀਂ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਹਾਂ। ਜੇ ਤੁਹਾਨੂੰ ਵੀ ਕਦੇ ਕਿਤਾਬ ਪੜ੍ਹਨ ਦਾ ਮੌਕਾ ਮਿਲੇ ਜਾਂ ਇਸ ਤਰ੍ਹਾਂ ਦੀ ਕੋਈ ਲਾਇਬ੍ਰੇਰੀ ਬਣਾਉਣ ਦਾ ਮੌਕਾ ਮਿਲੇ, ਆਪਦਾ ਗਿਆਨ ਦੂਜਿਆਂ 'ਚ ਵੰਡਣਾ, ਇਹੀ ਦੁਨੀਆ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਂਦਾ। ਸਤਿ ਸ਼੍ਰੀ ਅਕਾਲ।